ਹੁਣ ਤੁਹਾਡੀ ਰੂਬਰੂ ਹੋ ਰਹੇ ਹਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ।
ਸਾਰੇ ਪਿੱਛੇ ਆ ਜਾਓ, ਸਾਰੇ ਪਿੱਛੇ ਆ ਜਾਓ ਮੇਰੇ।
ਹਲਕਾ ਭੋਹਾ ਦੇ ਕੋਨੇ-ਕੋਨੇ ਤੋਂ ਆਏ ਪਤਵੰਤੇ ਸੱਜਣੋ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 5 ਦਿਨ ਰਹਿ ਗਏ ਜਦੋਂ ਪ੍ਰਚਾਰ ਬੰਦ ਹੋਊ। ਇਸ ਇਲੈਕਸ਼ਨ ਵਿੱਚ ਇੱਕ ਪਾਸੇ ਪੰਜਾਬੀਆਂ ਦੀ ਪਾਰਟੀ ਅਕਾਲੀ ਦਲ ਹੈ, ਜੋ ਖਾਲਸਾ ਪੰਥ ਦੀ ਫੌਜ ਹੈ, ਕਿਸਾਨੀ ਦੀ ਆਵਾਜ਼ ਹੈ, ਗਰੀਬ ਦੀ ਆਵਾਜ਼ ਹੈ। ਦੂਜੇ ਪਾਸੇ ਸਾਰੀਆਂ ਹੀ ਦਿੱਲੀ ਵਾਲੀਆਂ ਪਾਰਟੀਆਂ। ਦਿੱਲੀ ਵਾਲੀਆਂ ਪਾਰਟੀਆਂ ਦਾ ਕੋਈ ਲਗਾਅ ਤੁਹਾਡੇ ਨਾਲ ਨਹੀਂ। ਉਹ ਇੱਥੇ ਰਾਜ ਕਰਨ ਵਾਸਤੇ ਆਉਂਦੇ ਐ, ਸੇਵਾ ਕਰਨ ਵਾਸਤੇ ਨਹੀਂ। ਤੁਸੀਂ ਦੇਖਿਆ ਹੀ ਹੈ, ਜਦੋਂ ਵੀ ਕਾਂਗਰਸ ਜਿਹੜੀ ਦਿੱਲੀ ਵਾਲੀ ਪਾਰਟੀ ਦਾ ਸਰਕਾਰ ਆਉਂਦੀ ਹੈ, ਪੰਜਾਬ 'ਚ ਕੁਝ ਨਹੀਂ ਹੁੰਦਾ। ਹੁਣ ਆਹ ਝਾੜੂ ਵਾਲੇ ਆ ਗਏ ਐ, ਇਹਨਾਂ ਨੇ ਤਾਂ ਜਮਾਂ ਹੀ ਬੇੜਾ ਗਰਕ ਕਰ ਦਿੱਤਾ। ਆ ਜਦੋਂ ਅਕਾਲੀ ਦਲ ਦੀ ਸਰਕਾਰ ਆਉਂਦੀ ਹੈ, ਉਦੋਂ ਹੀ ਐਂ ਲੱਗਦਾ ਕਿ ਆਪਣੀ ਸਰਕਾਰ ਹੈ, ਪਿੰਡ ਵਾਲਿਆਂ ਦੀ ਸਰਕਾਰ ਹੈ, ਕਿਸਾਨਾਂ ਦੀ ਸਰਕਾਰ ਹੈ, ਗਰੀਬ ਜਨਤਾ ਦੀ ਸਰਕਾਰ ਹੈ। ਆ ਜਿੰਨੀਆਂ ਸਹੂਲਤਾਂ ਕਿਸਾਨੀ ਨੂੰ ਦਿੱਤੀਆਂ, ਬਾਪੂ ਬਾਦਲ ਨੇ ਦਿੱਤੀਆਂ ਸੀ। ਭਾਵੇਂ ਤੁਹਾਨੂੰ ਟਿਊਬਵੈੱਲ ਕਨੈਕਸ਼ਨ, ਭਾਵੇਂ ਮੁਫਤ ਬਿਜਲੀ, ਭਾਵੇਂ ਦਾਣਾ ਮੰਡੀਆਂ, ਭਾਵੇਂ ਟਰੈਕਟਰਾਂ ਦੇ ਟੈਕਸ ਮਾਫ ਕੀਤਾ, ਭਾਵੇਂ ਖਾਲੇ, ਕੱਸੀਆਂ, ਸਾਰਾ ਕੁਝ ਹੀ ਅਕਾਲੀ ਸਰਕਾਰ ਨੇ ਬਣਾਇਆ। ਆ ਜਿੰਨੇ ਵੱਡੇ ਡੈਮ ਹੈ, ਥੀਨ ਡੈਮ ਤੋਂ ਲੈ ਕੇ ਸ਼ਾਹਪੁਰ ਕੰਡੀ ਡੈਮ, ਜਿੰਨੇ ਥਰਮਲ ਪਲਾਂਟ ਹੈ, ਉਹ ਬਾਦਲ ਸਾਹਿਬ ਨੇ। ਜੇ ਉਹ ਨਾ ਬਣਾਉਂਦੇ ਤੇ ਬਿਜਲੀ ਨਹੀਂ ਹੋਣੀ ਸੀ। ਇੱਕ ਵੀ ਚੀਜ਼ ਕਾਂਗਰਸ ਦੀ ਨਹੀਂ ਹੈ। ਗਰੀਬ ਮੇਰੇ ਪਰਿਵਾਰ ਬੈਠੇ ਹੈ, ਆਟਾ ਦਾਲ, ਸ਼ਗਨ, ਪੈਨਸ਼ਨ, ਐਸਸੀ ਬੱਚਿਆਂ ਨੂੰ ਮੁਫਤ ਪੜਾਉਣਾ, ਸਕਾਲਰਸ਼ਿਪ, ਸਾਰੀਆਂ ਹੀ ਚੀਜ਼ਾਂ ਹੀ ਅਕਾਲੀ ਦਲ ਦੀ ਸਰਕਾਰ ਨੇ। ਆ ਤਾਂ ਜਿਹੜੇ ਆਉਂਦੇ ਆ, ਕੋਈ ਮੰਤਰੀ ਬਣਨ ਵਾਸਤੇ ਆਉਂਦਾ, ਕੋਈ ਮੁੱਖ ਮੰਤਰੀ ਬਣਨ ਵਾਸਤੇ ਆਉਂਦਾ, ਕੋਈ ਐਮਐਲਏ ਬਣਨ ਵਾਸਤੇ ਆਉਂਦਾ, ਪਰ ਜਨਤਾ ਨਾਲ ਹੀ ਉਹਨਾਂ ਦਾ ਲਗਾ। ਸਹੀ ਮਾਇਨੇ ਤੇ ਜੇ ਕੋਈ ਮੁੱਖ ਮੰਤਰੀ ਰਿਹਾ ਪੰਜਾਬ ਦਾ, ਬਾਦਲ ਸਾਹਿਬ ਸੀ। ਮੈਨੂੰ ਲੱਗਦਾ ਕੋਈ ਪੰਜਾਬ ਦਾ ਪਿੰਡ ਨਹੀਂ, ਸ਼ਹਿਰ ਨਹੀਂ ਜਿੱਥੇ ਉਹ ਆਪ ਨਾ ਗਏ ਹੋਣ। ਬਹੁਤ ਇੱਥੇ ਬਜ਼ੁਰਗ ਮੈਨੂੰ ਦੱਸ ਰਹੇ ਸੀ ਜਿਨ੍ਹਾਂ ਨੇ ਬਾਦਲ ਸਾਹਿਬ ਨਾਲ ਜੇਲ੍ਹਾਂ ਕੱਟੀਆਂ। ਬਹੁਤ ਤੁਹਾਡੇ ਘਰ ਹੋਣੇ ਆ ਜਿੱਥੇ ਬਾਦਲ ਸਾਹਿਬ ਦੀ ਆਪਣੀ ਫੋਟੋ ਹੋਣੀ ਹੈ। ਤੁਹਾਡੇ ਤੇ ਸੰਗਤ ਦਰਸ਼ਨ ਕਰਦੇ ਸੀ, ਤੁਹਾਡੇ ਨਾਲ ਬਹਿੰਦੇ ਸੀ। ਆ ਜਿਹੜਾ ਇਲਾਕਾ ਜਮਾ ਬਾਰਡਰ ਹੈ, ਪੰਜਾਬ ਦਾ ਵੀ ਬਾਰਡਰ ਹੈ ਤੇ ਦੇਸ਼ ਦਾ ਵੀ ਬਾਰਡਰ ਹੈ। ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਹੁਣ ਅਕਾਲੀ ਦਲ ਇੱਥੋਂ ਲੜਿਆ ਕਰੂਗਾ। ਸਾਡਾ ਕਿਤੇ ਸਮਝੌਤਾ ਬੀਜੇਪੀ ਨਾਲ ਕਿਤੇ ਵੀ ਨਹੀਂ ਹੋਣਾ। ਰਵੀ ਮੋਹਨ ਜੀ ਨੂੰ ਡਿਊਟੀ ਲਾਈ ਹੈ ਤੁਹਾਡਾ ਸੇਵਾ ਕਰਨ ਦੀ, ਮਹੀਨਾ ਹੀ ਹੋਇਆ। ਮੈਂ ਇਹਨਾਂ ਨੂੰ ਬੇਨਤੀ ਕਰਦਾ ਪੂਰੀ ਮਿਹਨਤ ਕਰਨ, ਸਾਰਿਆਂ ਨੂੰ ਇਕੱਠੇ ਕਰਨ। ਤੇ ਵੱਡੀ ਗੱਲ ਹੈ, ਤੁਹਾਨੂੰ ਬਹੁਤ ਵਧੀਆ ਵਕੀਲ ਮਿਲ ਗਿਆ ਚੀਮਾ ਸਾਹਿਬ। ਡਾਕਟਰ ਚੀਮਾ ਜੀ ਹਰਗੋਬਿੰਦਪੁਰ ਹਲਕੇ ਦੇ ਰਹਿਣ ਵਾਲੇ ਆ। ਉਹ ਥੋੜੇ ਸਾਲਾਂ ਵਾਸਤੇ ਡੈਪੂਟੇਸ਼ਨ 'ਚ ਗਏ ਸੀ ਉੱਥੇ ਅਨੰਦਪੁਰ ਸਾਹਿਬ, ਹੁਣ ਵਾਪਸ ਤੁਹਾਡੇ ਕੋਲੇ ਪੱਕੇ ਆ ਗਏ ਆ। ਦੇਖੋ, ਡਾਕਟਰ ਚੀਮਾ ਦਾ ਬਹੁਤ ਵੱਡਾ ਫਾਇਦਾ ਤੁਹਾਨੂੰ ਹੋਣਾ, ਕਿਉਂਕਿ ਸਾਡੇ ਨਾਲ ਇਹਨਾਂ ਦਾ ਪਰਿਵਾਰ ਵਾਂਗੂ ਰਿਸ਼ਤਾ ਹੈ। ਵੱਡੇ ਬਾਦਲ ਸਾਹਿਬ ਦੇ ਨਾਲ ਹੀ ਰਹੇ ਹੈ, ਸਾਰੀ ਪਾਰਟੀ ਦੀ ਕਮਾਂਡ ਇਹਨਾਂ ਕੋਲ ਰਹੀ ਹੈ। ਹੁਣ ਇਹ ਜਿਹਾ ਚੰਗਾ ਵਕੀਲ ਮਿਲ ਜਾਂਦਾ ਤੇ ਉੱਤੇ ਸਰਕਾਰ ਆ ਜਾਂਦੀ ਹੈ। ਤੁਹਾਡੇ ਤੋਂ ਬਹੁਤ ਮਸਲੇ ਇੱਥੇ, ਉਹ ਜਿਹੜਾ ਦਰਿਆਓਂ ਪਾਰ ਹੈ, ਸੜਕਾਂ ਦੀ ਲੋੜ ਹੈ, ਪੁਲਾਂ ਦੀ ਲੋੜ ਹੈ। ਇੱਥੇ ਸਾਰਾ ਗੰਨੇ ਦਾ ਇਲਾਕਾ ਹੈ, ਇੱਥੇ ਇੱਕ ਦੋ ਸ਼ੂਗਰ ਮਿਲ ਲੱਗ ਜਾਣ, ਬਹੁਤ ਵੱਡਾ ਫਾਇਦਾ ਹੋਣਾ ਹੈ। ਤੇ ਨਾਲੇ ਥੀਨ ਡੈਮ ਦੇ ਉੱਤੇ ਬਹੁਤ ਵੱਡੇ ਪੱਧਰ ਤੇ ਅਸੀਂ ਟੂਰਿਜ਼ਮ ਦਾ ਹੱਬ ਬਣਾਉਣ ਲੱਗੇ ਹਾਂ। ਮੇਰੇ ਮਨ ਸੀ, ਮੈਂ ਸ਼ੁਰੂ ਵੀ ਕਰਤਾ ਸੀ, ਪਰ ਸਰਕਾਰ ਬਦਲ ਗਈ ਤੇ ਸਾਰੇ ਕੰਮ ਰੁਕ ਗਏ। ਮੈਨੂੰ ਦੁੱਖ ਹੁੰਦਾ ਜੋ ਦੇਖ ਕੇ ਕਿ ਜਿਹੜੇ ਕੰਮ ਆਪਾਂ ਕੀਤੇ ਸੀ ਸਾਰੇ ਹੀ ਰੁਕੇ ਪਏ ਐ ਜਾਂ ਬੰਦ ਹੋ ਗਏ। ਮੈਂ ਸੇਵਾ ਕੇਂਦਰ ਖੋਲੇ ਸੀ, ਬੰਦ ਕਰ ਦਿੱਤੇ। ਮੈਂ ਵਰਲਡ ਕੱਪ ਕਬੱਡੀ ਕਰਾਉਂਦਾ ਸੀ, ਬੰਦ ਕਰ ਦਿੱਤਾ। ਅਸੀਂ ਮੁੰਡਿਆਂ ਨੂੰ ਜਿਮ, ਖੇਡਾਂ ਦੇ ਸਮਾਨ ਦਿੰਦੇ ਸੀ, ਉਹ ਹੀ ਨਹੀਂ ਦਿੰਦੇ ਹੁਣ। ਹੁਣ ਤਾਂ ਕੁਝ ਨਹੀਂ। ਇੱਕ ਸ਼ਰਾਬੀ ਮੁੱਖ ਮੰਤਰੀ ਮਿਲ ਗਿਆ, ਉਹਨੂੰ ਨਾ ਬੋਲਣ ਦੀ ਅਕਲ ਹੈ, ਨਾ ਕੰਮ ਕਰਨ ਦੀ ਅਕਲ ਹੈ। ਉਹ ਤਾਂ ਕੱਲਾ ਫੀਲਿੰਗ ਲੈਂਦਾ ਰਹਿੰਦਾ ਕਿ ਮੈਂ ਚੀਫ ਮਿਨਿਸਟਰ ਹਾਂ।
ਤੁਸੀਂ ਦੇਖਿਆ ਹੀ ਹੋਣਾ ਪਰਸੋਂ 4-5 ਦਿਨ ਬਠਿੰਡੇ ਕੀ ਕੀਤਾ। ਇੱਕ ਤਾਂ ਸ਼ਾਮ ਨੂੰ ਇੰਨੀ ਪੀ ਲੈਂਦਾ ਹੈ, ਉਹਨੂੰ ਪਤਾ ਹੀ ਨਹੀਂ ਲੱਗਦਾ ਉਹਦਾ ਦਿਮਾਗ ਕਿੱਧਰ ਜਾਂਦਾ ਹੈ। ਉਹ ਰੋਡ ਸ਼ੋਅ ਸੀ ਬਠਿੰਡੇ, ਉਹਨੂੰ ਚੜ੍ਹ ਗਈ ਜ਼ਿਆਦਾ, ਗੱਡੀ ਤੇ ਚੜ੍ਹ ਗਿਆ, ਉਹ ਨਸ਼ਾ ਇੰਨਾ ਹੋ ਗਿਆ, ਉਹਨੇ ਪਾਣੀ ਦੀ ਬੋਤਲ ਮੰਗਾਈ, ਥੋੜਾ ਦੋ ਤਿੰਨ ਘੁੱਟਾਂ ਲੈ ਕੇ ਸਾਰਾ ਆਪਣੇ ਪੱਗ ਦੀ ਡੋਲ੍ਹਤੀ ਸਾਰਾ। ਆਹ ਕੋਈ ਮੁੱਖ ਮੰਤਰੀ ਕਹਿਣ ਦੇ ਲਾਇਕ ਹੈ? 3 ਸਾਲ ਹੋ ਗਏ ਝਾੜੂ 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 ਕਰਕੇ ਪੰਜਾਬ ਦੀ ਜਨਤਾ ਨੂੰ ਗੁੰਮਰਾਹ ਕਰਕੇ ਨਾਂ ਰੱਖ ਲਿਆ ਆਮ ਆਦਮੀ ਹੈ, ਸਾਰੇ ਠੱਗ ਇੱਥੇ। ਹੁਣ ਆਹ ਕਟਾਰੂ ਚੱਕ ਜਾ ਕੋਈ ਬੰਦਾ ਹੈ? ਜੋ ਉਹਦੀਆਂ ਕਰਤੂਤਾਂ ਹੈ, ਮਤਲਬ ਵੀਡੀਓ ਤਾਂ ਦੇਖੀਆਂ ਹੋਣੀਆਂ ਸਾਰਿਆਂ ਨੇ। ਇਹ ਕੱਲੀ ਇਹ ਨਹੀਂ, ਪੰਜ ਛੇਆਂ ਦੀਆਂ ਇਹਨਾਂ ਦੀਆਂ। ਭਗਵੰਤ ਮਾਨ ਦੀ ਆਹੀ ਕਰਤੂਤਾਂ ਹੈ। ਇੱਕ ਕੰਮ ਕੀਤਾ ਇਹਨਾਂ ਨੇ, ਸਾਰਿਆਂ ਨੇ ਨਵੇਂ ਵਿਆਹ ਕਰਾ ਲਏ। ਭਗਵੰਤ ਮਾਨ ਦਾ ਦੂਜਾ ਕੰਮ ਦੂਜਾ ਹੋ ਗਿਆ, ਦੂਜਿਆਂ ਦੇ ਨਵੇਂ ਹੋ ਗਏ। ਆ ਹੋਰ ਕੁਝ ਨਹੀਂ ਕੀਤਾ ਇਹਨਾਂ ਨੇ। ਇਸ ਕਰਕੇ ਮੈਂ ਤੁਹਾਨੂੰ ਆਹੀ ਕਹਿਣਾ ਚਾਹਣਾ, ਪੰਜਾਬ ਨੂੰ ਬਚਾ ਲਓ। ਪੰਜਾਬ ਨੂੰ ਕੱਲਾ ਤੁਹਾਡੀ ਪਾਰਟੀ, ਖੇਤਰੀ ਪਾਰਟੀ ਬਚਾ ਸਕਦੀ ਹੈ। 103 ਸਾਲ ਪੁਰਾਣੀ ਖਾਲਸਾ ਜੀ ਤੁਹਾਡੀ ਫੌਜ ਹੈ, ਤੁਸੀਂ ਕਮਜ਼ੋਰ ਕਰਤੀ ਆਪਣੀ ਫੌਜ। ਇਹਨਾਂ ਦੇ ਗੱਲਾਂ, ਦਿੱਲੀ ਵਾਲੀਆਂ ਪਾਰਟੀਆਂ ਦੇ ਗੱਲਾਂ 'ਚ ਆ ਕੇ ਦੇਖੋ ਕਿੱਡਾ ਵੱਡਾ ਨੁਕਸਾਨ ਹੋ ਗਿਆ। ਤਖਤ ਹਜ਼ੂਰ ਸਾਹਿਬ ਤੇ ਆਰਐਸਐਸ ਨੇ ਕਬਜ਼ਾ ਕਰ ਲਿਆ, ਤਖਤ ਪਟਨਾ ਸਾਹਿਬ ਆਪਣੇ ਗੁਰੂ ਘਰ ਤੇ ਕਬਜ਼ਾ ਕਰ ਲਿਆ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕਰ ਲਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਹਰਿਆਣਾ ਅਲੱਗ ਬਣਾ ਕੇ ਹਰਿਆਣੇ 'ਚ ਕਬਜ਼ਾ ਕਰ ਲਿਆ। ਹੁਣ ਤੁਹਾਡੇ ਪੰਜਾਬ 'ਚ ਆਉਣ ਲੱਗੇ ਐ। ਫਿਰ ਜਾਗੋਗੇ ਕਦੋਂ? ਕਦੋਂ ਉੱਠੋਗੇ? ਜਦੋਂ ਪਾਣੀ ਉੱਤੋਂ ਹੀ ਟੱਪ ਜਾਊਗਾ। ਅਕਾਲੀ ਦਲ ਤੁਹਾਡੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਨੇ ਖੜ੍ਹੀ ਕੀਤੀ ਹੈ ਪਾਰਟੀ, ਤੁਹਾਡੇ ਬਜ਼ੁਰਗਾਂ ਨੇ ਜੇਲ੍ਹਾਂ ਜਾ ਕੇ ਆਪਣੀ ਕੌਮ ਖਾਤਰ, ਕਿਸਾਨੀ ਖਾਤਰ, ਗਰੀਬ ਖਾਤਰ, ਦੇਸ਼ ਖਾਤਰ ਸਭ ਤੋਂ ਵੱਧ ਕੁਰਬਾਨੀਆਂ, ਦੇਸ਼ ਦੀ ਆਜ਼ਾਦੀ ਵਿੱਚ ਵੀ ਸਭ ਤੋਂ ਵੱਧ ਕੁਰਬਾਨੀਆਂ ਅਕਾਲੀ ਦਲ ਦੇ ਵਰਕਰਾਂ ਨੇ ਤੇ ਲੀਡਰਾਂ ਨੇ ਦਿੱਤੀਆਂ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹਣਾ ਕਿ ਸਮਾਂ ਘੱਟ ਹੈ, ਆ ਭੋਆ ਹਲਕਾ ਹੈ। ਦੇਖੋ, ਮੈਨੂੰ ਬੜੀ ਖੁਸ਼ੀ ਹੋਈ ਜਦੋਂ ਇੱਥੇ ਆ ਕੇ ਮੈਂ ਦੇਖਿਆ ਕਿ ਬਹੁਤ ਵੱਡੇ ਪੱਧਰ ਤੇ ਤੁਸੀਂ ਇਕੱਠ ਕੀਤਾ ਹੈ। ਹੁਣ ਆਹ ਲੜਾਈ ਜਿਵੇਂ ਹੁੰਦਾ ਨਾ ਆਪਣੇ ਕਿ 1.25 ਲੱਖ ਸੇ ਇੱਕ ਲੜਾਊਂ, ਤੁਸੀਂ ਸਾਰੇ ਹੀ 1.25-1.25 ਲੱਖ ਵਰਗੇ ਹੋ। ਬਸ ਆਹ 7-8 ਦਿਨ ਫੈਲ ਜਾਓ ਤੁਸੀਂ, ਮੈਨੂੰ ਘੱਟ ਤੋਂ ਘੱਟ ਐ ਬਰਾਬਰ ਦੀ ਟੱਕਰ ਕਰਾ ਦਿਓ। ਪਹਿਲੀ ਵਾਰ ਲੜ ਰਿਹਾ, ਮੈਂ ਦੱਸ ਰਿਹਾ ਸੀ ਚੀਮਾ ਸਾਹਿਬ ਨੂੰ, ਮੈਂ ਕਿਹਾ ਅਗਲੀ ਵਾਰ ਦੇਖੋ ਅਕਾਲੀ ਦਲ ਦੇ ਇੱਥੋਂ ਐਮਐਲਏ ਬਣੂਗਾ ਜਦੋਂ ਅਗਲੇ 2 ਮਹੀਨਾ।
ਨਾਲੇ ਅਕਾਲੀ ਦਲ ਦਾ ਐਮਐਲਏ ਬਣੂਗਾ, ਨਾਲੇ ਐਮਐਲਏ ਬਣੂਗਾ, ਨਾਲੇ ਤੁਸੀਂ ਦੇਖੋਗੇ ਸਹੀ ਮਾਇਨੇ ਤੇ ਸਰਕਾਰ ਦਾ ਆਨੰਦ ਉਦੋਂ ਲਓਗੇ। ਬੀਜੇਪੀ ਵਾਲੇ ਤਾਂ ਜਾਣ ਕੇ ਤੁਹਾਨੂੰ ਪਤਾ ਦਬਾ ਕੇ ਰੱਖਦੇ ਸੀ, ਹੁਣ ਸਹੀ ਮਾਇਨੇ ਤੇ ਤੁਹਾਡਾ ਰਾਜ ਆਊਗਾ, ਤੁਹਾਡੇ ਇਲਾਕੇ ਦਾ ਰਾਜ ਆਊਗਾ। ਸੋ ਆਓ ਇਕੱਠੇ ਹੋ ਕੇ ਚੀਮਾ ਸਾਹਿਬ ਨੂੰ ਜਿਤਾਈਏ ਤੇ ਪੰਜਾਬ ਦੇ 13 ਕੇ 13 ਸੀਟਾਂ ਜਿੱਤਾਂਗੇ, ਜਿਹੋ ਜਿਹਾ ਮਾਹੌਲ ਹੈ, ਪਰ ਇਕੱਠੇ ਹੋਣ ਦੀ ਲੋੜ ਹੈ। ਇੱਕ ਝੰਡੇ ਥੱਲੇ, ਪੰਜਾਬ ਦੇ ਝੰਡੇ ਥੱਲੇ, ਕਿਸਾਨੀ ਦੇ ਝੰਡੇ ਥੱਲੇ, ਗਰੀਬ ਦੇ ਝੰਡੇ ਥੱਲੇ, ਜਿਹੜੀ ਤੁਹਾਡੀ ਅਕਾਲੀ ਦਲ ਪਾਰਟੀ ਹੈ, ਇਕੱਠੇ ਹੋ ਕੇ ਆ ਦਿੱਲੀ ਵਾਲੀਆਂ ਪਾਰਟੀਆਂ ਨੂੰ ਪੰਜਾਬ ਚੋਂ ਭਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।